यही। तुम सबसे मोहब्बत करो, यीशु का हुक्म है यही। तुम सबसे मोहब्बत करो।
ਦੇ ਚੰਗੇ ਤੇ ਸੋਹਣੇ ਸਮੇਂ ਵਾਸਤੇ ਜੋ ਆਪ ਜੀ ਨੇ ਸਾਡੀਆਂ ਜ਼ਿੰਦਗੀਆਂ ਵਿੱਚ ਦਿੱਤਾ ਹੈ, ਤੁਹਾਡੇ ਚਰਨਾਂ 'ਚ ਬੈਠੇ ਤੁਹਾਨੂੰ ਯਾਦ ਕੀਤਾ ਹੈ ਤੇ ਤੁਸੀਂ ਆਪਣੇ ਵਾਅਦੇ ਅਨੁਸਾਰ ਸਾਡੇ ਵਿੱਚ ਆਏ। ਹੁਣ ਥੋੜੀ ਹੀ ਦੇਰ ਤੋਂ ਬਾਅਦ ਤੁਹਾਡੇ ਬੱਚਿਆਂ ਬੱਚਿਆਂ ਨੇ ਵਾਪਸ ਆਪਣੇ ਆਪਣੇ ਘਰਾਂ ਨੂੰ ਜਾਣਾ, ਸਫ਼ਰ ਦੇ ਵਿੱਚ ਜਾਣਾ, ਸਭ ਦੀ ਮਦਦ ਕਰਿਓ। ਤਮਾਮ ਤਰ੍ਹਾਂ ਦੇ ਲੜਾਈ ਝਗੜੇ, ਐਕਸੀਡੈਂਟ, ਬੁਰੀਆਂ ਘਟਨਾਵਾਂ ਤੋਂ ਬਚਾ ਕੇ ਰੱਖਿਓ। ਜਿਹੜੇ ਅੱਜ ਨਹੀਂ ਆ ਸਕੇ, ਅਗਲੇ ਹਫ਼ਤੇ ਆਉਣ ਦੀ ਤਾਕਤ ਦਿਓ। ਵਰਤਾਂ ਦੇ ਦਿਨਾਂ 'ਚ ਸਭ ਦੀ ਮਦਦ ਕਰੋ। ਵਰਤਾਂ ਦੇ ਦਿਨਾਂ 'ਚ ਜਿਨ੍ਹਾਂ ਨੇ ਜਲ ਤੇਲ ਰੱਖਿਆ, ਇਹ ਜਲ ਤੇਲ ਨੂੰ ਤੁਹਾਡੀ ਸ਼ਕਤੀ ਦੇ ਮਸਹ ਕਰਨੇ ਆ। ਜਿਨ੍ਹਾਂ ਲੋਕਾਂ ਦੇ ਨਾਮ ਦਰਜ ਨੇ, ਤੁਸੀਂ ਇੱਕ ਇੱਕ ਨਾਮ ਤੋਂ ਵਾਕਫ ਹੋ। ਪ੍ਰਭੂ ਜੀ, ਇੱਕ ਇੱਕ ਦੀ ਆਸ ਉਮੀਦ ਨੂੰ ਪੂਰਾ ਕਰਿਓ।
ਸ਼ਕਤੀਸ਼ਾਲੀ ਪ੍ਰਭੂ ਜੀ, ਸਾਰੇ ਸੰਸਾਰ ਤੇ, ਸਾਡੇ ਇਲਾਕੇ ਤੇ, ਸਾਡੇ ਜ਼ਿਲ੍ਹੇ ਤੇ ਮਿਹਰ ਭਰਿਆ ਹੱਥ ਰੱਖੋ ਤੇ ਬੜੀਆਂ ਬਰਕਤਾਂ ਦਿਓ। ਇਸ ਨਗਰ ਤੇ ਅਪਾਰ ਕਿਰਪਾ ਕਰੋ, ਸਭ ਲੋਕ ਮਿਲ ਜੁਲ ਕੇ ਰਹਿਣ ਤੇ ਤੁਹਾਡਾ ਸ਼ੁਕਰਾਨਾ ਕਰਨ। ਸ਼ਕਤੀਸ਼ਾਲੀ ਪ੍ਰਭੂ ਜੀ, ਸੇਵਾਦਾਰ ਭੈਣ ਭਰਾਵਾਂ ਤੇ ਕਿਰਪਾ ਕਰੋ, ਜੋ ਦਰਜਾ ਬਦਰਜਾ ਤੁਹਾਡੇ ਘਰ ਦੀ ਸੇਵਾ ਕਰਦੇ ਨੇ, ਸਭ ਤੇ ਮਿਹਰ ਭਰਿਆ ਹੱਥ ਰੱਖੋ। ਜੋ ਤੁਹਾਡੇ ਪਵਿੱਤਰ ਦਿਨ ਨੂੰ ਮਨਾਉਣ ਵਾਸਤੇ, ਉਸ ਨੂੰ ਉਹਦੀਆਂ ਰੌਣਕਾਂ ਨੂੰ ਵਧਾਉਣ ਵਾਸਤੇ ਭੈਣ ਭਰਾ ਉਗਰਾਹੀ ਦੇ ਕੇ ਤੁਹਾਡੇ ਘਰ ਵਿੱਚ ਸਾਂਝ ਬਣਾ ਰਹੇ ਨੇ, ਸਭ ਤੇ ਕਿਰਪਾ ਕਰੋ ਪ੍ਰਭੂ ਜੀ। ਜਿਹੜੇ ਰਹਿ ਗਏ ਨੇ, ਉਹਨਾਂ ਦਾ ਵੀ ਇੰਤਜ਼ਾਮ ਕਰੋ। ਸ਼ਕਤੀਸ਼ਾਲੀ ਪ੍ਰਭੂ ਜੀ, ਜੋ ਤੁਹਾਡੀ ਇਹ ਸੇਵਕਾਈ ਨੂੰ ਅੱਗੇ ਵਧਾਉਣ ਵਾਸਤੇ ਦਾਨ ਚੰਦਾ ਦੇ ਕੇ, ਦਸਵੰਧ ਦੇ ਕੇ ਸੇਵਕਾਈ ਦੇ ਵਿੱਚ ਹਿੱਸਾ ਪਾਉਂਦੇ ਨੇ, ਸਭ ਤੇ ਮਿਹਰ ਭਰਿਆ ਹੱਥ ਰੱਖੋ ਤੇ ਸਭ ਦੀਆਂ ਭੇਟਾਂ ਤੁਹਾਡੇ ਦਰ ਪ੍ਰਵਾਨ ਹੋਣ। ਜਿੰਨੇ ਸਿਰ ਤੁਹਾਡੇ ਚਰਨਾਂ 'ਚ ਝੁਕੇ ਨੇ, ਹਰੇਕ ਦਾ ਸਿਰ ਝੁਕਾਇਆ ਮਨਜ਼ੂਰ ਕਰੋ ਤੇ ਬੜੀਆਂ ਬਰਕਤਾਂ ਦਿਓ। ਸਾਨੂੰ ਪੂਰਨ ਭਰੋਸਾ ਪਿਤਾ ਜੀ, ਜਿੰਨੀਆਂ ਬੇਨਤੀਆਂ ਤੁਹਾਡੇ ਚਰਨਾਂ 'ਚ ਕੀਤੀਆਂ ਨੇ, ਇੱਕ ਇੱਕ ਬੇਨਤੀ ਨੂੰ ਤੁਸੀਂ ਸੁਣ ਕੇ ਪ੍ਰਵਾਨ ਕੀਤਾ। ਸਾਨੂੰ ਪੂਰਨ ਭਰੋਸਾ, ਅਸੀਂ ਜਿਸ ਤਰ੍ਹਾਂ ਕਿਹਾ ਤੁਸੀਂ ਇਸੇ ਤਰ੍ਹਾਂ ਕਰੋਗੇ। ਇਹ ਦੁਆ ਪ੍ਰਭੂ ਯਿਸੂ ਮਸੀਹ ਜੀ ਦੇ ਅਤਿ ਪਵਿੱਤਰ ਜਲਾਲੀ।